ਇੱਕ ਵੀ ਨਹੀਂ ਫੋਨ ਦੇਣਾ, ਇੱਕ ਵੀ ਨਹੀਂ ਦੇਣਾ। ਅਸੀਂ ਅੱਤਵਾਦੀ ਆ? ਅਸੀਂ ਅੱਤਵਾਦੀ ਆ? ਅਸੀਂ ਅੱਤਵਾਦੀ? ਚਲਾ ਗੋਲੀ ਸਾਡੇ ਤੇ। ਬੋਲਣ ਦੀ ਅਕਲ ਹੈਗੀ ਸਾਨੂੰ, ਬੋਲਣ ਦੀ ਅਕਲ ਹੈਗੀ ਸਾਨੂੰ।
ਸਾਰੇ ਅਸੀਂ ਪਿਆਰ ਨਾਲ ਹੀ ਬੋਲੇ।
ਹਾਂ, ਸਾਨੂੰ ਸਾਡੇ ਕਿਵੇਂ ਫੋਨ ਲਵੋਗੇ? ਅਸੀਂ ਅੱਤਵਾਦੀ ਆ? ਬੋਲਣ ਦੀ ਸਾਨੂੰ ਅਕਲ ਹੈਗੀ ਹੈ।
ਪ੍ਰਧਾਨ ਜੀ।
ਬਸ ਆਪਾਂ ਤਾਂ ਆਪਦੇ ਸਵਾਲ ਪੁੱਛਣੇ ਸੀ ਇਲਾਕੇ ਦੇ, ਕਾਲੇ ਪਾਣੀ ਦਾ, ਨਰਮੇ ਦਾ, ਵੀ ਜਿਹੜੇ ਬੀਜ ਨਕਲੀ ਮਿਲ ਰਹੇ ਨੇ, ਕਰਪਸ਼ਨ ਤੁਹਾਡੇ ਇਲਾਕੇ 'ਚ ਵੱਧ ਗਈ ਤੇ ਅੱਜ ਇਹ ਤੁਹਾਡੇ ਸਾਹਮਣੇ ਹੀ ਹੈ ਇਹਨਾਂ ਦਾ ਹਾਲ। ਇਹਨਾਂ ਨੇ ਸਾਨੂੰ ਤੇ ਇਸ ਟਾਈਮ ਪਤਾ ਨਹੀਂ ਕਿੱਥੇ ਲਿਜਾ ਰਹੇ ਨੇ।
ਚ ਬੱਸ 'ਚ ਆਣ ਕੇ ਵੀ ਹੁਣੇ ਧਮਕਾਇਆ ਜਾ ਰਿਹਾ, ਅਫਸਰਾਂ ਵੱਲੋਂ ਧਮਕਾਇਆ ਜਾ ਰਿਹਾ ਵੀ ਫੋਨ ਦੇ ਦਿਓ, ਅਸੀਂ ਕੋਈ ਅੱਤਵਾਦੀ ਨਹੀਂ। ਔਰ ਸਾਨੂੰ ਕਿਹਾ ਜਾ ਰਿਹਾ ਵੀ ਤੁਹਾਨੂੰ ਥਾਣੇ ਲਿਜਾ ਕੇ ਕਰਦੇ ਸਿੱਧਿਆਂ ਜਿਵੇਂ ਕਰੀਦਾ। ਮੈਂ ਐਸਕੇਐਮ ਨੂੰ, ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ, ਆਪਦਾ ਵੱਧ ਤੋਂ ਵੱਧ ਜਿੰਨਾ ਜ਼ੋਰ ਲੱਗਦਾ ਲਾ ਦਿਓ, ਨਹੀਂ ਤੇ ਤੁਹਾਡੀ ਮਿੱਤਰੋ ਅੱਜ ਨਹੀਂ ਤੇ ਕੱਲ ਨਹੀਂ ਆਹ ਹੀ ਹਾਲਤ ਹੋਣੀ ਆ ਜਿਹੜੀ ਸਾਡੇ ਨਾਲ ਹੁੰਦੀ ਪਈ ਹੈ। ਸਾਰੇ ਤਗੜੇ ਹੋ ਕੇ ਆਪਦੇ ਘਰਾਂ ਚੋਂ ਨਿਕਲਿਓ, ਟੂਲ ਪਲਾਜ਼ਾ ਬੰਦ ਕਰ ਦਿਓ। ਜਿੰਨਾ ਚਿਰ ਇਹ ਸਾਨੂੰ ਆਹ ਜਿਹੜੇ ਝੰਡੇ ਸਾੜੇ ਦਾ ਇਨਸਾਫ ਨਹੀਂ ਦਿੰਦੇ, ਓਨਾ ਚਿਰ ਅਸੀਂ ਇਸੇ ਤਰ੍ਹਾਂ ਡਟੇ ਰਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾ ਵਾਲੇ ਸਾਨੂੰ ਆ ਪੁਲਿਸ ਨੇ ਅਰੈਸਟ ਕਰ ਲਿਆ, ਗੱਡੀ 'ਚ ਬੰਦ ਕਰਕੇ ਲੈ ਚੱਲੇ ਆ। ਮੁੱਖ ਮੰਤਰੀ ਦਾ ਅਸੀਂ ਸਵਾਲ ਪੁੱਛਣ ਆਏ ਸੀ। ਆ ਤੁਸੀਂ ਵੇਖ ਲਓ ਹਾਲ, ਨਾ ਤਾਂ ਇਸ ਗੱਡੀ 'ਚ ਪਾਣੀ ਹੈ ਤੇ ਨਾ ਕੋਈ ਹਵਾ ਦਾ ਪ੍ਰਬੰਧ ਹੈ। ਉੱਤੋਂ ਰਾਹ 'ਚ ਰੋਕ ਕੇ ਐਸਐਚਓ ਮੌਕੇ ਅਬੋਹਰ ਦਾ ਤੇ ਸਾਡੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਕਹਿੰਦੇ ਤੁਹਾਨੂੰ ਦਬੱਲਾਂਗੇ, ਤੁਸੀਂ ਫੋਨ ਫੜਾ ਦਿਓ। ਕੀ ਗੱਲ, ਅਸੀਂ ਕਤਲ ਕੀਤਾ ਹੈ? ਲੋਕਤੰਤਰ ਦੀ ਆਵਾਜ਼ ਦਬਾ ਰਹੇ ਹੋ ਤੁਸੀਂ। ਆ ਤੁਸੀਂ ਸਵਾਲਾਂ ਜਵਾਬ ਦਿਓ ਸਾਡੇ। ਮੈਂ ਲੋਕਾਂ ਨੂੰ ਅਪੀਲ ਕਰਾਂਗਾ, ਇਹਨਾਂ ਝਾੜੂ ਵਾਲਿਆਂ ਨੂੰ ਪਿੰਡਾਂ 'ਚ ਨਾ ਵੜਨ ਦਿਓ, ਜਿਹੜਾ ਇਹਨਾਂ ਦਾ ਹਾਲ ਹੈ। ਸਾਡੇ ਨਾਲ ਬਹੁਤ ਬੁਰੀ ਹਾਲਤ। ਜੇ ਕੋਈ ਬੰਦਾ ਵੀ ਇੱਥੇ ਮਰਦਾ ਹੈ, ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗੀ ਤੇ ਮੁੱਖ ਮੰਤਰੀ ਸਾਹਿਬ ਹੋਣਗੇ। ਧੰਨਵਾਦ।
ਅੱਜ ਬੱਲੂਆਣੇ ਹਲਕੇ ਦੇ ਪਿੰਡ ਭਾਵਾਲੇ ਮੁੱਖ ਮੰਤਰੀ ਪੰਜਾਬ ਆ ਰਿਹਾ ਸੀ। ਉੱਥੇ ਸਾਡਾ ਆਪਦੀਆਂ ਕਿਸਾਨੀ ਮੰਗਾਂ ਸੀ, ਇਲਾਕੇ ਦੇ ਲੋਕਾਂ ਦੀਆਂ ਮੰਗਾਂ ਸੀ, ਜਿਵੇਂ ਲੁਧਿਆਣੇ ਵਾਲਾ ਕਾਲਾ ਪਾਣੀ ਪੀਣ ਵਾਲਾ ਆ ਰਿਹਾ ਵੀ ਇਹ ਪਾਣੀ ਸਾਨੂੰ ਸਾਫ਼ ਕਿਉਂ ਨਹੀਂ ਮਿਲ ਰਿਹਾ, ਨਹਿਰੀ ਪਾਣੀ ਕਿਉਂ ਨਹੀਂ ਮਿਲ ਰਿਹਾ, ਨਰਮੇ ਦੇ ਚੰਗੇ ਬੀਜ ਕਿਉਂ ਨਹੀਂ ਮਿਲੇ, ਪੰਜਾਬ ਐਗਰੋ ਕਿਸਾਨਾਂ ਦੇ ਜਿਹੜੇ ਕਿੰਨੂ ਦੀ ਪੇਮੈਂਟ ਕਿਉਂ ਨਹੀਂ ਦੇ ਰਹੀ, ਭ੍ਰਿਸ਼ਟਾਚਾਰ ਦੀਆਂ ਜਿਹੜੀਆਂ ਤੇਰੇ ਰਾਜ ਵਿੱਚ ਸਾਰੀਆਂ ਹੱਦਾਂ ਪਾਰ ਹੋ ਗਈਆਂ ਨੇ ਹਰ ਪਾਸੇ, ਉੱਥੇ ਸਾਫ਼ ਸੁਥਰਾ ਸ਼ਾਸਨ ਕਿਉਂ ਨਹੀਂ ਮਿਲ ਰਿਹਾ। ਇਹਨਾਂ ਨੇ ਸਾਡੇ ਸਵਾਲਾਂ ਦੇ ਜਵਾਬ ਤਾਂ ਕੀ ਦੇਣੇ, ਉਲਟਾ ਸਾਨੂੰ ਧੱਕਾ ਮੁੱਕੀ ਕਰਕੇ ਬਖਤਰਬੰਦ ਗੱਡੀ ਵਿੱਚ ਬਿਠਾ ਲਿਆ ਤੇ ਜਿਹੜੇ ਸਾਡੇ ਕਿਸਾਨੀ ਝੰਡੇ ਸੀ ਉਹ ਵੀ ਸਾੜ ਦਿੱਤੇ। ਮੈਂ ਹੁਣ ਐਸਕੇਐਮ ਨੂੰ ਕਹਾਂਗਾ, ਜਿਨ੍ਹਾਂ ਨੇ ਮੋਦੀ ਨੂੰ ਝੁਕਾਇਆ ਸੀ, ਹੁਣ ਤੁਹਾਡੀ ਜ਼ਿੰਮੇਵਾਰੀ ਏ ਕਿਸਾਨੀ ਝੰਡੇ ਜਿਹੜੀ ਸਾਡੀ ਅੱਜ ਕਿਸਾਨੀ ਝੰਡਿਆਂ ਦੀ ਇਹਨਾਂ ਨੇ ਬੇਅਦਬੀ ਕੀਤੀ ਏ, ਉਹਦਾ ਉਹਦੇ ਤੇ ਐਸਕੇਐਮ ਕੀ ਸਟੈਂਡ ਲੈਂਦਾ? ਅੰਨਦਾਤੇ ਨਾਲ ਅੱਜ ਧੱਕਾ ਆਇਆ, ਕਿਰਤੀ ਲੋਕਾਂ ਨਾਲ ਅੱਜ, ਕਿਰਤੀ ਲੋਕਾਂ ਨਾਲ ਧੱਕਾ ਆਇਆ।
ਅੱਜ ਮਜ਼ਦੂਰ ਲੋਕਾਂ ਦੀ ਆਵਾਜ਼ ਦੱਬੀ ਗਈ।
ਅੱਜ ਅੱਜ ਆਵਾਜ਼ ਦੱਬੀ ਗਈ ਸਾਰਿਆਂ ਦੀ।